ਈ ਨਾਮ ਹੈ ਭਾਈ ਦਾ ਨਰੇਸ਼ ਕੁਮਾਰ ਬਹਿਰ ਕੀ ਗੱਲ ਹੋਈ ਆ ਤੁਹਾਡੇ ਸੱਤਾ ਲੱਗੀਆਂ ਆ ਪਟ ਦੇ ਉੱਤੇ ਜਿਆਦਾ ਸਿਵਲ ਹਸਪੀਟਲ ਐ ਸਰ ਇਹ ਕਾਫੀ ਦੇਰ ਤੋਂ ਚੱਲ ਰਹੀ ਹੈ ਪਹਿਲੇ ਵੀ ਆਪਣੀ ਨਿਊਜ਼ ਆਈ ਸੀ ਕੋਈ ਆਪਣਾ ਪਿਛਲੇ ਮਹੀਨੇ ਦੀ 22 ਤਰੀਕ ਨਰੇਸ਼ ਕੁਮਾਰ ਜੀ ਸਿਵਲ ਹਸਪੀਟਲ ਆਏ ਹੋ ਸੱਟਾਂ ਲੱਗੀਆਂ ਹੋਈਆਂ ਕੀ ਗੱਲ ਮਾਮਲਾ ਕੀ ਹੈ ਸਰ ਮੈਂ ਜਮਾਲਪੁਰ ਸਾਵਣ ਬਿਹਾਰ ਕਲੋਨੀ ਚ ਰਹਿਣਾ ਹੈ ਮੇਰੇ ਬਿਲਕੁਲ ਪੜੋਸ ਦੇ ਵਿੱਚ ਸੁਰਜੀਤ ਸਿੰਘ ਹੈਗਾ ਹਾਂਜੀ ਐਸਆਈ ਰਿਟਾਇਰ ਹੈ ਉਹ ਜੀ ਲਗਾਤਾਰ 4-5 ਮਹੀਨੇ ਤੋਂ ਬਦਮਾਸ਼ੀ ਜੀ ਦਿਖਾ ਰਿਹਾ ਕਹਿੰਦਾ ਜੀ ਮੇਰੀ ਤਾਂ ਇੰਨੀ ਕਪਰੋਚ ਆ ਤੂੰ ਮੇਰਾ ਕੁਝ ਕਰ ਨਹੀਂ ਸਕਦਾ ਅੱਜ ਸਵੇਰੇ ਉਹਨੇ 7 ਵਜੇ 7:30 7 ਵਜੇ ਦਾਤ ਲੈ ਕੇ ਆਇਆ ਪਹਿਲੇ ਸਾਡੀ ਉਹਨੇ ਥੜੀ-ਥੋੜੀ ਠੀਕ ਹੈ ਜੀ ਜਦੋਂ ਮੈਂ ਉਹਦੇ ਨਾਲ ਗੱਲ ਕਰ ਮੈਂ ਅੰਦਰ ਖੜਕੇ ਦੀ ਆਵਾਜ਼ ਆਈ ਮੈਂ ਗੇਟ ਖੋਲ ਕੇ ਬਾਹਰ ਆਇਆ ਜਦੋਂ ਮੈਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਪਰ ਉਹ ਪਹਿਲੇ ਤਿਆਰ ਬੈਠਾ ਸੀ ਅੰਦਰੋਂ ਅੰਦਰੋਂ ਜਦੋਂ ਨਿਕਲਿਆ ਨਿਕਲਦੇ ਨਾਲ ਹੀ ਉਹਨੇ ਦਾਤ ਨਾਲ ਵਾਰ ਕੀਤਾ ਹਾਂਜੀ ਦਾਤ ਨਾਲ ਵਾਰ ਕੀਤਾ ਮੇਰੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀ ਹੈ ਠੀਕ ਹੈ ਜੀ ਮੈਂ ਜਦੋਂ ਮੇਰੀ ਲੱਤ ਤੇ ਦਾਤ ਵੱਜਿਆ ਉਸ ਤੋਂ ਬਾਅਦ ਮੈਂ ਦਾਤ ਆਪਣੇ ਹੱਥ ਨਾਲ ਫੜ ਲਿਆ ਜਿਹਦੇ ਨਾਲ ਮੇਰੇ ਹੱਥ ਤੇ ਵੀ ਜ਼ਖ਼ਮ ਆਈ ਹੈ। ਦਾਤ ਤੁਹਾਡੇ ਕਿੱਥੇ ਕਿੱਥੇ ਮਾਰਿਆ ਉਹਨੇ ਸੱਟਾਂ ਮਾਰੀਆਂ। ਜਦੋਂ ਉਹਨੇ ਮਤਲਬ ਲੱਤ ਤੇ ਦਾਤ ਮਾਰਿਆ ਸੀ ਉਸ ਤੋਂ ਬਾਅਦ ਮੈਂ ਦਾਤ ਫੜ ਹੀ ਲਿਆ ਸੀ ਉਹਦਾ। ਫੜਨ ਦੇ ਬਾਰੇ ਕਹਿੰਦਾ ਮੈਨੂੰ ਮੇਰਾ ਹੱਥ ਬੇਸ਼ੱਕ ਵੱਡ ਕੱਟੇ ਜਾਊਗਾ। ਪਰ ਵਿਚਾਰਿਆ। ਔਰ ਜਦੋਂ ਮੈਂ ਦਾਤ ਫੜ ਲਿਆ ਫੜ ਕੇ ਥੋੜੀ ੱਟਕੇ ਮੋਕੀ ਜੀ ਹੋਈ ਉਹ ਜਾਣ ਬੁੱਝ ਕੇ ਥੱਲੇ ਲੇਟ ਗਿਆ। ਛੁਡਾਣ ਵਾਸਤੇ ਤੇ ਮੇਰੀ ਵਾਈਫ ਦੇ ਵੀ ਸੁਣ ਮੁੱਕੀ ਕੀਤੀ ਉਹਨੇ ਕਾਰਨ ਕੀ ਹੈ ਤੁਹਾਡੀ ਖੜੀ ਭੰਨ ਮਤਲਬ ਸਵੇਰੇ ਉੱਠ ਕੇ ਤੁਹਾਡੀ ਖੜੀ ਭੰਨੀ ਆਦਾਤ ਦੇ ਨਾਲ ਕੀ ਕਾਰਨ ਕੀ ਹੈ ਪਤਾ ਨਹੀਂ ਕਹਿੰਦਾ ਇਹ ਆਪਣਾ ਕੀ ਤਕਲੀਫ ਹੈ ਇਹਨੂੰ ਕੀ ਨਹੀਂ ਹੈਗੀ ਪਹਿਲੇ ਵੀ ਹੋਇਆ ਸੀ ਸਮਾਂ ਪਹਿਲੇ ਵੀ ਉਹ ਕੋਈ ਆ ਬਰਸਾਤੀ ਜਾਲੀ ਦੇ ਉੱਤੇ ਮੰਦੀ ਲੈ ਕੇ ਪੰਗਾ ਲੈਂਦਾ ਵਾ ਆਲਰੇਡੀ ਬਰਸਾਤੀ ਜਾਲੀਆਂ ਪਹਿਲੇ ਪਈ ਹੋਈਆਂ ਠੀਕ ਹੈ ਜੀ ਤੇ ਸਾਡਾ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਕੋਰਟ ਚ ਕੇਸ ਮੇਰੇ ਕੋ ਸਟੇ ਵੀ ਹੈਗਾ ਵਾ ਕੋਰਟ ਦਾ ਸਟੇ ਹੋਇਆ ਹੋਇਆ ਉਸ ਦੇ ਬਾਵਜੂਦ ਵੀ ਇਹ ਸ਼ਰਾਧਾ ਕਰਨ ਤੋਂ ਹਟਦਾ ਨਹੀਂ ਤੁਸੀਂ ਪੁਲਿਸ ਨੂੰ ਕਹਾਂਗੇ ਨਹੀਂ ਆਉਂਦਾ ਉਹ ਸਰ ਪੁਲਿਸ ਨੂੰ ਆ ਮੇਰੇ ਖਾਲੇ ਸੀਪੀ ਸਾਹਿਬ ਦੇ ਵੀ ਦੋ ਜਾਂ ਤਿੰਨ ਦਰਖਾਸਤਾਂ ਮੈਂ ਦੇ ਚੁੱਕਾ ਅੱਜ ਤੱਕ ਕਿਸੇ ਪੁਲਿਸ ਵਾਲ ਨੇ ਮੈਨੂੰ ਪੁੱਛਿਆ ਨਹੀਂ ਉਹਨੇ ਕੋਈ ਸੁਣਵਾਈ ਨਹੀਂ ਹੋਈ ਕਿਉਂ ਸੁਣਵਾਈ ਕਿਉਂ ਨਹੀਂ ਹੁੰਦੀ ਕੀ ਛੇਗੀ ਹੈ ਇਹ ਪੁਲਿਸ ਵਾਲਾ ਰਿਟਾਇਰ ਹੈ ਜੀ ਅੱਛਾ ਜਿਹੜੇ ਜਿਹਨੇ ਦਾਤ ਤੁਹਾਡੇ ਸਿਰੇ ਮਾਰੇ ਆ ਹਾਂ ਜੀ ਇਹ ਪੁਲਿਸ ਵਾਲਾ ਰਿਟਾਇਰ ਹੈ ਅੱਜ ਤੋਂ ਪਹਿਲੇ ਵੀ ਜਦੋਂ ਮੈਂ ਮਤਗੀ ਇਹ ਮੇਰੀ ਆਪਣਾ ਜਿਹੜੀ ਇਹਨਾਂ ਨੇ ਮਤਗੀ ਕਾਰਵਾਈ ਕੀਤੀ ਸੀ ਉਦੋਂ ਵੀ ਮੇਰੇ ਖਾਲੀ ਕਾਫੀ ਦੇਰ ਐ ਨਿਊਜ਼ ਚਲਦੀ ਰਹੀ ਹੈ ਉਸ ਦੇ ਬਾਵਜੂਦ ਵੀ ਕਿਸੇ ਨੇ ਪੁੱਛ ਗਿੱਚ ਨਹੀਂ ਕੀਤੀ ਕਿਉਂਕਿ ਮੁਲਾਜ਼ਮ ਹਮੇਸ਼ਾ ਮੁਲਾਜ਼ਮ ਦੀ ਪੱਖ ਰੱਖ ਕੇ ਕੰਮ ਕਰਦਾ ਹੈ ਜੇ ਸੀਪੀ ਸਾਹਿਬ ਕੋ ਦੇਸੀ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਇਹ ਅੱਗੇ ਆਪਣਾ ਇਨਕੁਆਰੀ ਵਾਸਤੇ ਅੱਗੇ ਭੇਜ ਦਿੱਤੀ ਸੀ ਦਰਖਾਸਤ ਕਿਸੇ ਨੇ ਅੱਜ ਤੱਕ ਪੁੱਛਿਆ ਹੀ ਨਹੀਂ ਉਹ ਦਰਖਾਸਤ ਮੇਰੇ ਖਾਣਾ ਹੋ ਗਿਓ ਨੇ ਮੈਂ 2.5 ਦਿਨ ਮਹੀਨੇ ਹੋ ਗਿਓ ਨੇ ਤੇ ਅੱਜ ਮੈਂ ਤੁਹਾਨੂੰ ਕਿਹੜੇ ਕਿਹੜੇ ਸੱਟਾਂ ਲੱਗੀਆਂ ਜਿਹੜੇ ਦਾਤ ਮਾਰੇ ਸੀ ਮੇਰੇ ਲੱਗੀਆਂ ਤੇ ਮੇਰੇ ਵਾਈਫ ਤੇ ਲੱਗੀਆਂ ਹਾਂਜੀ ਮੇਰਾ ਨਾਮ ਦੀਪਕਾ ਬਹਿਲ ਹੈ ਜੀ ਸਾਡੇ ਪਹਿਲੇ ਵੀ ਕੋਰਟ 'ਚ ਕੇਸ ਚੱਲਦਾ ਹੈ ਸਟੇ ਲਿੱਤੀ ਹੋਈ ਆ ਪਿਛਲੇ ਮਹੀਨੇ ਵੀ ਅਸੀਂ ਇਹ ਕੋਰਟ ਕੇਸ ਦੇ ਸਟੇ ਦੇ باوجود ਚਾਰ ਵਾਰੀ ਸਾਡੇ ਨੇ ਥੜੀਆਂ ਫੇਰ ਤੋੜ ਗਿਆ ਹੁੰਦਾ ਹੈ ਤੇ ਅਸੀਂ ਚੁੱਪ ਕਰਕੇ ਬੈਠ ਰਹੇ ਸੀ ਆਪਣੇ ਸੀਸੀਟੀਵੀ ਕੈਮਰੇ ਵਿੱਚ ਆਪਣੀ ਫੁਟੇਜ ਕੱਢ-ਕੱਢ ਕੇ ਰੱਖੀ ਗਏ ਵੀ ਚਲੋ ਕੋਈ ਨਹੀਂ ਤਰੀਕ ਆਊਗੀ ਦਿਖਾਵਾਂਗੇ ਇਹ ਹੈ ਉਹ ਹੈ ਹੁਣ ਅੱਜ ਇਹਨੇ ਹੱਦ ਕਰਤੀ ਅੰਦਰੋਂ ਦਾਤ ਲੈ ਕੇ ਆਇਆ ਸਾਰੀ ਫੁਟੇਜ ਮੇਰੇ ਕੋਲ ਹੈਗੀ ਦਾਤ ਲੈ ਕੇ ਫਿਰ ਥੜੀ ਤੋੜਨ ਲੱਗਾ ਹੁਣ ਜਿਉ ਕਿਤੇ ਦਾ ਬੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਿਤੇ ਦਾ ਬੰਦਾ ਬਾਹਰ ਨਿਕਲੇਗਾ ਨਾ ਅੱਜ ਫੇ ਦਾਤ ਲੈ ਕੇ ਥੜੀ ਲੱਗਾ ਆ ਪੱਟਣ ਤੇ ਘਰ ਦੇ ਮੇਰੇ ਆਏ ਬੋਲੇ ਤੇ ਇਹਨਾਂ ਨੇ ਇਹਨੇ ਦਾਤ ਮਾਰੀ ਮੇਰੇ ਘਰਲੇ ਦੇ ਇੰਨੀ ਜ਼ੋਰ ਦੀ ਪੱਟ ਤੇ ਵੱਜੀ ਐ ਮੈਨੂੰ ਮੇਰੀ ਸ਼ਰਟ ਪਾੜ ਦਿੱਤੀ ਮੈਂ ਵੀ ਚਾਈ ਛੜਾਨ ਵਾਸਤੇ ਤੇ ਮੇਰੇ ਵੀ ਸੱਟਾਂ ਲੱਗੀਆਂ ਤੇ ਬਹੁਤ ਪਰੇਸ਼ਾਨ ਕੀਤਾ ਹੋਇਆ ਇਹਨੇ ਆਖਰਕਾਰ ਇੰਨੀ ਗੁੰਡਾਗਰਦੀ ਕਰ ਰਹੇ ਨੇ ਕਿਸ ਦੀ ਸ਼ੈ ਤੇ ਕਾਰਨ ਕੀ ਹੈ ਜੀ ਉਹ ਲਟਾਇਰ ਪੁਲਸਰ ਹੈ ਜੀ ਲਟਾਇਰ ਪੁਲਸਰ ਹੈ ਪੈਸਾ ਹੈਗਾ ਉਹਦੇ ਕੋਲੋਂ ਮੇਰੇ ਖਿਆਲ ਪੈਨ ਪੁਲਸਲੇ ਨੂੰ ਐਸੇ ਕਰਕੇ ਮੇਰੇ ਖਿਆਲ ਗਵਰਨਮੈਂਟ ਉਹਨੂੰ ਦੇ ਰਹੀ ਹੈ ਆਪਣਾ ਪੈਨਸ਼ਨ ਵੀ ਲੋਕਾਂ ਦੇ ਗੁੰਡਾਗਰਦੀ ਕਰ ਉਹ ਕਹਿੰਦਾ ਮੇਰੇ ਕੋਲ ਪੈਸਾ ਬਥੇਰਾ ਮੈਂ ਉੱਤੇ ਲਾ ਦੂੰਗਾ ਜੀਨ ਨਹੀਂ ਦਿੰਦਾ ਸਾਨੂੰ ਬਹੁਤ ਦੁਖੀ ਕੀਤਾ ਹੋਇਆ ਸਾਨੂੰ ਕੋਈ ਕਾਰਵਾਈ ਨਹੀਂ ਕਰਦਾ ਕੁਝ ਨਹੀਂ ਕਰਦਾ ਜੀ ਪੁਲਿਸ ਆਹ ਦੇਖੋ ਸੱਟਾਂ ਲੱਗੀਆਂ ਹੋਈਆਂ ਸਾਨੂੰ ਘਰੇ ਆ ਕੇ ਕੁੱਟ ਜਾਂਦੇ ਮਾਰ ਜਾਂਦੇ ਥੜੀਆਂ ਤੋੜ ਜਾਂਦੇ ਆ ਇਹ ਗੁੰਡਾਗਰਦੀ ਹੈ ਸ਼ਰਮ ਗੁੰਡਾਗਰਦੀ ਹੈ ਕਰਦੇ ਹੋ ਪ੍ਰਸ਼ਾਸਨ ਤੋਂ ਮਾਨ ਸਾਹਿਬ ਇਨਸਾਫ ਕਰਨ ਦੇਖਣ ਸਾਡੇ ਬਾਹਰ ਜਿਹੜੀ ਕਾਰਵਾਈ ਨਹੀਂ ਕਰ ਰਹੀ ਕੀ ਉਹਨਾਂ ਨੂੰ ਕਹਿਣਾ ਮੋਕੇ ਤੇ ਪੁਲਿਸ ਨੇ ਫੋਨ ਕੀਤਾ ਸੀਗਾ ਅਸੀਂ ਕਰਦੇ ਆ ਜੀ ਮੋਕੇ ਤੇ ਕੋਈ ਪੁਲਿਸ ਨਹੀਂ ਆਂਦੀ ਕੋਈ ਕੁਝ ਨਹੀਂ ਜੀ ਉਹ ਰਿਟਾਇਰ ਪੁਲਿਸ ਵਾਲਿਆ ਤੇ ਉਹਨਾਂ ਦੀ ਹੀ ਕਰਦੇ ਆ ਉਹ ਮਾਨ ਸਾਹਬਾ ਦੇਖੋ ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ ਹੈ ਸ਼ਰਿਆਮ ਮੇਰੇ ਆਦਮੀ ਨੂੰ ਮਾਰੀ ਜਾ ਰਹੇ ਨੇ ਮੇਰੇ ਬੇਟੇ ਨੂੰ ਮੇਰੇ ਦਮਾਦ ਨੂੰ ਧਮਕੀਆਂ ਦੇਈ ਜਾ ਰਹੇ ਨੇ ਅਸੀਂ ਬਹੁਤ ਪਰੇਸ਼ਾਨ ਆ ਦੇਖੋ ਸਾਡੇ ਨਾਲ ਗੁੰਡਾਗਰਦੀ ਸ਼ਰਿਆਮ ਕਰ ਰਿਹਾ ਤੁਸੀਂ ਆ ਕੇ ਕਿਸੇ ਨੂੰ ਭੇਜੋ ਮੁਲਾਜ਼ਮ ਨੂੰ ਦੇਖੋ ਸਾਡੇ ਘਰੇ ਕੀ ਹਾਲ ਕੀਤਾ ਪਿਆ ਇਹਨਾਂ ਨੇ ਰੋ ਸਾਡੀਆਂ ਥੜੀਆਂ ਤੋੜਦੇ ਮੇਰੇ ਮੁੰਡੇ ਨੂੰ ਧਮਕੀਆਂ ਜਵਾਈ ਨੂੰ ਧਮਕੀਆਂ ਮੇਰੇ ਹਸਬੰਡ ਨੂੰ ਮਾਰ ਕਟਾਈ ਦੇਖੋ ਮੇਰੇ ਹਸਬੰਡ ਦਾ ਕੀ ਹਾਲ ਕੀਤਾ ਜੇ ਸਾਡੇ ਘਰ ਚੋਂ ਕਿਸੇ ਨੂੰ ਕੁਝ ਹੋ ਜਵੇ ਕੌਣ ਜ਼ਿੰਮੇਵਾਰ ਹੈ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਸੀਪੀ ਸਾਹਿਬ ਦੇ ਬਿਚੇ ਸੀਪੀ ਸਾਹਿਬ ਦੇ ਵੀ ਜਿਹੜੀਆਂ ਸਾਡੀਆਂ ਦਰਖਾਸਤਾਂ ਗਈਆਂ ਉਹਨਾਂ ਦਾ ਕੁਝ ਨਹੀਂ ਬਣਿਆ ਨਾ ਸਾਡੀਆਂ ਕੋਈ ਦਰਖਾਸਤਾਂ ਦਾ ਕੁਝ ਬਣ ਰਿਹਾ ਨਾ ਉਹਨਾਂ ਨੂੰ ਕੋਈ মিডিਆ ਦੇ ਡਰ ਸ਼ਰਮ ਉਹਨਾਂ ਨੂੰ ਕੋਈ ਨਹੀਂ ਹੈ ਉਹਨਾਂ ਨੂੰ ਕੋਈ ਡਰ ਨਹੀਂ ਹੈ ਕੋਈ মিডিਆ ਦਾ ਨਾ ਕੋਈ ਕੋਰਟ ਕੇਸ ਲੱਗਾ ਹੈ ਸਟੇ ਲਿੱਤੀ ਹੋਈ ਹੈ ਉਹ ਬਿਸ਼ਰਮ ਲੋਗ ਹੈ